ਇਹਨੇ ਵੀਡੀਓ ਪਾਈ ਭੈਣ ਨੂੰ ਲਾਇਆ ਵੀ ਔਰ ਆਮਾ ਜੀ ਦੀ ਤੇ ਉਹਨੇ ਉਹਨੇ ਜੀ
ਜੀ ਦੱਸੋ, ਅੱਜ ਕਿਹੜੇ ਮਸਲੇ 'ਚ ਆਏ ਆਪਾਂ? ਇਦਾਂ ਹੀ ਲਾਈ ਟੈਨਸ਼ਨ ਲੈ ਤੋਂ ਬਾਅਦ ਨਹੀਂ ਮੈਂ ਬਹੁਤ ਹੈ ਫੋਨ ਕਰ ਲਈਏ ਬਾਅਦ ਬਾਅਦ ਕਰਦੇ ਬਾਈਟ ਕਰਦੇ ਆ।
ਸ਼ਾਰਟ ਕਰ ਲਈ, ਤੁਸੀਂ ਕਰੋ ਆਪਣੇ ਨਾਲੇ ਰੋਲੇ ਲਾਓ।
ਹੈ।
ਕੀ ਬੱਗੇ ਥੋੜਾ।
ਚਲੋ ਸ਼ੁਰੂਆਤ ਦੱਸੀਏ, ਕੀ ਮਸਲਾ ਕੀ ਹੈ?
ਅਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਰਾਜ ਕਰ ਜਾਵੇ, ਨਿਹਾਲ ਹੋ ਜਾਵੇ। ਮਹਾਂਪੁਰਖ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂਜੀ, ਤੁਹਾਡਾ ਕੀ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਮਾਹੀ ਸੁਸਾਇਟੀ ਲੁਧਿਆਣਾ ਤੋਂ ਅੱਜ ਪਹੁੰਚੇ ਹੋਏ ਆ ਜੀ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਦੇ ਕੋਲ ਇੱਕ ਬੇਨਤੀ ਲੈ ਕੇ ਕਿ ਮੇਰੇ ਨਾਲ ਰਾਜਾਸਾਂਸੀ ਹਲਕਾ ਦੇ ਅ, ਨਗਰ ਪੰਚਾਇਤ ਦੇ ਜਿਹੜੇ ਆ ਕੌਂਸਲਰ ਸਾਹਿਬਾਨ ਖੜੇ ਨੇ, ਜਿਨ੍ਹਾਂ ਨੂੰ ਪਿਛਲੇ ਦਿਨੀ ਇੱਕ ਉੱਥੋਂ ਦੇ ਪ੍ਰਧਾਨ ਬਣਾਏ ਆ ਕੋਈ ਬੱਬੂ ਵੀਰ ਜੀ ਨੇ। ਉਹਨਾਂ ਨੇ ਜਿਹੜਾ ਵਾ ਬੜੀ ਹੀ ਆਪੱਤੀਜਨਕ ਸ਼ਬਦ ਬੋਲੇ ਆ, ਜਾਤ ਦੇ ਖਿਲਾਫ ਬੋਲਿਆ ਵਾ ਔਰ ਵੀਡੀਓ ਦੇ ਵਿੱਚ ਪਿੱਛੇ ਗਾਣਾ ਲਾ ਕੇ ਦੱਲੇ ਸ਼ਬਦ ਵਰਤੇ ਆ ਔਰ ਆ ਭੈਣਾਂ ਦੀਆਂ ਫੋਟੋਆਂ ਲਾ ਕੇ ਇਹਨਾਂ ਨੂੰ ਵੀ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀਰ। ਔਰ ਇਹ ਮੇਰੇ ਖਿਆਲ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਹੀ ਇਹ ਇਦਾਂ ਦਾ ਹੜ੍ਹ ਆਇਆ ਪਿਆ ਸੀ।
ਲਾਗੇ ਕੋਲ ਗੱਲ ਆ ਮਹਾਰਾਜ।
ਬੇਸ਼ੱਕ ਇੱਥੇ ਇੱਕ ਕੁਦਰਤੀ ਤੌਰ ਤੇ ਹੜ੍ਹ ਆ ਗਿਆ, ਸਭ ਕੁਝ ਰੋੜ ਕੇ ਲੈ ਗਿਆ, ਲੇਕਿਨ ਇਹ ਜਾਤ ਪਾਤ ਦਾ ਕੋਹੜ ਜਿਹੜਾ ਉਹ ਰੋੜ ਕੇ ਨਹੀਂ ਪੰਜਾਬ ਦੇ ਵਿੱਚੋਂ ਲੈ ਜਾ ਸਕਦਾ।
ਜਾਓ ਭਾਜੀ, ਬਾਈਟ ਦੇ ਲਾਊਡ ਕਰਨੀ। ਠੀਕ।
ਇਹ ਇਹਨਾਂ ਭੈਣ ਭਰਾਵਾਂ ਨੂੰ ਜੇ ਕੋਈ ਮੇਰੇ ਤੱਕ ਪਹੁੰਚ ਕਰਦੇ ਆ।
ਬਾਕੀ ਕੱਟ ਮਾਰ ਲਓ।
ਮੇਰਾ ਨਾਮ ਦਿਆਲ ਸਿੰਘ ਹੈ ਜੀ।
ਹੂੰ।
ਰਾਜਾਸਾਂਸੀ ਨਗਰ ਪੰਚਾਇਤ ਤੋਂ ਮੈਂ ਕੌਂਸਲਰ ਚੁਣਿਆ ਹੋਇਆ ਹਾਂ, ਵਾਰਡ ਨੰਬਰ ਮੇਰੀ ਤੇਰਾਂ ਹੈ।
ਕੀ ਹੋਇਆ ਤੁਹਾਡੇ ਨਾਲ ਉਸ ਦਿਨ ਜਦੋਂ ਮੀਟਿੰਗ ਹੋਈ ਤੁਹਾਡੀ?
ਵੇਖੋ ਜੀ, ਪਿਛਲੀ ਮੀਟਿੰਗ ਦੇ ਵਿੱਚ ਸਾਡਾ ਨਾ ਉੱਥੇ ਚ- ਚੱਲਣ ਡਿਆ ਆ ਬੇਭਰੋਸਗੀ ਮਤਾ।
ਹੂੰ।
ਇਸ ਪ੍ਰਧਾਨ ਦੇ ਵਿਰੁੱਧ ਬੇਭਰੋਸਗੀ ਮਤਾ ਸੀ। ਅਸੀਂ ਦਸ ਕੌਂਸਲਰ ਜਿਹੜੇ ਆ ਇਹਦੇ ਵਿਰੁੱਧ ਜਿਹੜਾ ਮੀਟਿੰਗ ਦੇ ਵਿੱਚ ਹੱਥ ਖੜੇ ਕੀਤੇ ਕਿ ਅਸੀਂ ਤੈਨੂੰ ਪ੍ਰਧਾਨ ਨਹੀਂ ਮੰਨਦੇ। ਉਦੋਂ ਪਿਛਲੀ ਮੀਟਿੰਗ ਦੇ ਵਿੱਚ ਸਾਡੇ ਸਮਾਜ ਨੂੰ, ਮੈਨੂੰ ਨਹੀਂ ਇਕੱਲੇ ਨੂੰ ਕਿਹਾ, ਸਾਡੇ ਸਮਾਜ ਨੂੰ, ਕਿਉਂਕਿ ਮੈਂ ਚੁਣਿਆ ਹੋਇਆ ਨੁਮਾਇੰਦਾ ਹਾਂ ਲੋਕਾਂ ਦਾ, ਉਹ ਸਾਰੇ ਸਮਾਜ ਨੂੰ ਇਹਨੇ ਕਿਹਾ ਵੀ ਤੁਸੀਂ ਉਸ ਕੌਮ ਚੋਂ ਆਉਂਦੇ ਜੇ ਜਿਸ ਕੌਮ ਦੇ ਵਿੱਚ ਉਹ ਵਿਕਾਊ ਲੋਕ ਹੁੰਦੇ ਆ, ਪਰ ਸਾਡੀ ਕੌਮ ਜਿਹੜੀ ਉਹ ਬਹਾਦਰਾਂ ਦੀ ਕੌਮ ਆ। ਮੈਨੂੰ ਉਸ ਬਹੁਤ ਮਾੜਾ ਲੱਗਾ ਲਫ਼ਜ਼ ਤੇ ਇਹਨੇ ਬੰਦੇ ਨੇ ਜਿਹੜੇ ਆ ਦੂਸਰੀ ਵਾਰ ਦੂਸਰੀ ਵਾਰ ਆ ਮੀਟਿੰਗ ਹੋਈ, ਅੰਦਰ ਇਹਨੇ ਵੀਡੀਓ ਬਣਾਈਆਂ ਸਾਡੀਆਂ ਚੋਰੀ, ਸਾਨੂੰ ਪਤਾ ਵੀ ਨਹੀਂ ਸਾਡੀਆਂ ਵੀਡੀਓ ਬਣ ਰਹੀਆਂ। ਇਹਨੇ ਸਾਹਮਣੇ ਬੈਠ ਕੇ ਸਾਡੀਆਂ ਵੀਡੀਓ ਬਣਾਈਆਂ। ਵੀਡੀਓ ਬਣਾਉਣ ਤੋਂ ਬਾਅਦ ਇਹਨੇ ਸ਼ਾਮ ਨੂੰ ਸ਼ਰਾਬ ਪੀ ਕੇ ਸੋਸ਼ਲ ਮੀਡੀਆ ਤੇ ਸਾਨੂੰ ਸ- ਗਾਣਾ ਲਾਤਾ ਸਾਡੀਆਂ ਫੋਟੋਆਂ ਤੇ, ਸਾਲੇ, ਦੱਲੇ, ਇਸ ਤਰ੍ਹਾਂ ਦੇ ਲਫ਼ਜ਼ਾਂ ਦੇ ਨਾਲ ਜਿਹੜਾ ਆ ਉਹ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓ ਭੱਜੀਆਂ ਫਿਰਦੀਆਂ ਜੀ। ਉਹ ਸਾਰੀਆਂ ਵੀਡੀਓ ਜਿਹੜੀਆਂ ਆ, ਇਹਨੇ ਜਿਹੜੀਆਂ ਦੂਸਰੀ ਵਾਰ, ਤੀਸਰੀ ਵਾਰ ਇਹਨੇ ਜਿਹੜੀ ਆ ਸਾਡੇ ਸਮਾਜ ਨਾਲ ਗਲਤੀ ਕੀਤੀ ਆ। ਮੇਰੇ ਇਕੱਲੇ ਨਾਲ ਨਹੀਂ, ਮੈਂ ਨਹੀਂ ਮੰਨਦਾ ਮੇਰੇ ਇਕੱਲੇ ਨਾਲ। ਜੇ ਮੇਰੇ ਨਾਲ ਇਕੱਲੇ ਨਾਲ ਹੋਈ ਹੁੰਦੀ, ਅੱਜ ਮੇਰੇ ਨਾਲ ਸਮਾਜ ਨਾਲ ਖੜਦਾ, ਏਡੀ ਦੂਰੋਂ ਲੁਧਿਆਣੇ ਤੋਂ ਭਾਜੀ ਹੁਰੀ ਨਾ ਆਉਂਦੇ। ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿੰਨੀ ਛੇਤੀ ਹੁੰਦਾ ਆ ਇਸ ਤੇ ਬਣਦੀ ਕਰਾਰ ਕਾਰਵਾਈ, ਐਸੀ ਧਾਰਾ ਜਿਹੜੀਆਂ ਲੱਗਦੀਆਂ ਆ, ਕਿਉਂਕਿ ਕਾਨੂੰਨ ਹੁਣੇ ਸੁਪਰੀਮ ਕੋਰਟ ਦੇ ਵਿੱਚ ਵਿੱਚੋਂ ਆਇਆ ਕਿ ਜੇ ਕੋਈ ਸੋਸ਼ਲ ਮੀਡੀਆ ਤੇ ਵੀ ਕਿਸੇ ਨੂੰ ਗਾਲ ਕੱਢਦਾ ਤੇ ਪਰਚਾ ਉੱਤੇ ਐਸਸੀ ਐਕਟ ਅਧੀਨ ਹੋਣਾ ਆ। ਮੇਰੀ ਤੁਹਾਡੇ ਅਗਾੜੀ ਵੀ ਬੇਨਤੀ ਹੈ, ਮੀਡੀਆ ਅਗਾੜੀ ਵੀ, ਵੀ ਮੈਨੂੰ ਇਨਸਾਫ ਲੈ ਕੇ ਦਿੱਤਾ ਜਾਵੇ। ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਇਹਨੂੰ ਜਿਹੜਾ ਆ ਅਫਸਰਾਂ ਤੱਕ ਕੋਈ ਤੁਸੀਂ ਉਹਨਾਂ ਕੋਲ ਪੁੱਛੋ ਵੀ ਕਿੰਨੇ ਦਿਨਾਂ 'ਚ ਪਰਚਾ ਕੱਟਿਆ ਜਾਏਗਾ। ਤੁਹਾਨੂੰ ਹੱਕ ਹੈ ਜੀ।
ਕੌਣ ਕੌਣ ਇਹ ਸ਼ਖਸ ਹੈ ਤੇ ਅਹ, ਕਿਹੜੀ ਜਾਤ ਸੰਬੰਧ ਰੱਖਦਾ ਹੈ?
ਵੇਖੋ ਜੀ, ਮੈਂ ਤੇ ਜਾਤ ਪਾਤ ਨੂੰ ਮੰਨਦਾ ਹੀ ਨਹੀਂ।
ਤਾਂ ਤੁਹਾਡੀ ਜਾਤ ਨੂੰ ਲੈ ਕੇ
ਹਾਂ, ਮੈਂ ਤੇ ਜਾਤ ਪਾਤ ਨੂੰ ਮੰਨਦਾ ਨਹੀਂ, ਪਰ ਇਹ ਲੋਕ ਜਿਹੜੇ ਜਿਨ੍ਹਾਂ ਦੀ ਧੌਣ 'ਚ ਕਿੱਲਾ ਆ, ਇਹ ਜਾਤ ਪਾਤ ਜਿਹੜੀ ਇਹਨਾਂ ਦੇ ਦਿਮਾਗ 'ਚ ਹੈਗੀ ਆ। ਅਸੀਂ ਤੇ ਗੁਰੂ ਮਹਾਰਾਜ ਨੂੰ ਮੰਨਦੇ ਆ, ਅਸੀਂ ਕਿਸੇ ਜਾਤ ਨੂੰ ਮੰਨਦੇ ਹੀ ਨਹੀਂ।
ਕੀ ਨਾਂ ਕੀ ਬਣੇਗਾ?
ਇਹਦਾ ਨਾਮ ਰਵਿੰਦਰ ਸਿੰਘ ਬੱਬੂ ਹੈ ਜੀ। ਹਾਂਜੀ, ਦਸ ਕੌਂਸਲਰਾਂ ਇਹਦੇ ਵਿਰੁੱਧ ਬੇਭਰੋਸਗੀ ਦਾ ਮਤਾ ਲਿਆਂਦਾ, ਬਾਹਾਂ ਖੜੀਆਂ ਕੀਤੀਆਂ। ਜੇ ਕਹੋ ਤਾਂ ਮੈਂ ਵੀਡੀਓ ਵੀ ਦੇ ਦੂੰਗਾ ਦਸਾਂ ਕਸ।
ਕਾਹਦਾ ਪ੍ਰਧਾਨ ਹੈ?
ਇਹ ਨਗਰ ਪੰਚਾਇਤ ਰਾਜਾਸਾਂਸੀ ਦਾ ਪ੍ਰਧਾਨ ਹੈ ਜੀ।
ਕਿਹੜੀ ਪਾਰਟੀ?
ਆਮ ਆਦਮੀ ਪਾਰਟੀ।
ਤੁਸੀਂ ਇਸ ਸੰਬੰਧ 'ਚ ਆਪਣੇ ਹਲਕੇ ਦਾ ਐਮਐਲਏ ਜਾਂ ਆਪਣੇ ਜਿਹੜੀ ਪ੍ਰਧਾਨ ਤੁਹਾਡੀ ਬਣਾਈ ਆ ਸੋਨੀਆ ਮਾਨ ਜੀ, ਉਹਨਾਂ ਨੂੰ ਮਿਲੇ ਹੋ?
ਨਹੀਂ ਜੀ।
ਕਿਉਂ?
ਕਿਉਂਕਿ ਉਹ ਇਕੱਲੇ ਬੰਦੇ ਦੇ ਹੀ ਹੱਕ ਦੇ ਵਿੱਚ ਖੜਦੀ ਹੈ, ਇਸ ਰਵਿੰਦਰ ਸਿੰਘ ਬੱਬੂ ਦੇ ਹੱਕ 'ਚ ਖੜਦੀ ਹੈ।
ਹੂੰ
ਸਾਨੂੰ ਜਾਣ ਦਾ ਫਾਇਦਾ ਕੀ ਹੈ?
ਠੀਕ ਹੈ। ਐਮਐਲਏ ਸਾਹਿਬ?
ਹਾਂ, ਐਮਐਲਏ ਸਾਹਿਬ ਉਹ ਸਰਕਾਰੀ ਆ, ਉੱਥੋਂ ਦਾ ਮੌਜੂਦਾ ਐਮਐਲਏ ਜੀ। ਹਾਂਜੀ, ਇੱਥੋਂ ਆਮ ਆਦਮੀ ਪਾਰਟੀ ਦਾ ਐਮਐਲਏ ਨਹੀਂ ਹੈ, ਇਹ ਹਲਕਾ ਇੰਚਾਰਜ ਹੈ।
ਠੀਕ। ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਇੱਥੇ ਬਣਦੀ ਕਾਰਵਾਈ ਇਹਨਾਂ ਦੋ ਦਿਨਾਂ ਦੇ ਅੰਦਰ ਅੰਦਰ ਐਸਸੀ ਐਕਟ ਅਧੀਨ ਇੱਥੇ ਪਰਚਾ ਦਰਜ ਕੀਤਾ ਜਾਵੇ। ਜੇ ਨਾ ਪਰਚਾ ਦਰਜ ਕੀਤਾ ਤੇ ਅਸੀਂ ਇਹਨਾਂ ਅਗਾੜੀ ਬੇਨਤੀ ਕਰਾਂਗੇ, ਅਸੀਂ ਆਪ ਤੇ ਕੁਝ ਕਰ ਨਹੀਂ ਸਕਦੇ, ਇਹਨਾਂ ਅਗਾੜੀ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਲੈ ਕੇ ਦਿੱਤਾ ਜਾਵੇ।
ਇੱਕ ਵੀ ਰੋਲ।
ਇੱਕ ਮਿੰਟ ਭਗਵੰਤ
ਹਾਂਜੀ।
ਆ ਇੱਕ ਨਾ ਬੇਨਤੀ ਕਰਨਾ ਚਾਹੁੰਦਾ ਮੈਂ ਮਾਨ ਸਾਹਿਬ ਨੂੰ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਕਿ ਮਾਨ ਸਾਹਿਬ, ਹੜ੍ਹ ਆਇਆ, ਬੜਾ ਕੁਝ ਰੋੜ ਕੇ ਲੈ ਗਿਆ, ਪਰ ਉਹਦੇ ਨਾਲ ਨਾਲ ਜਿਹੜੀਆਂ ਤੁਸੀਂ ਲੋਕਾਂ ਦੀਆਂ ਇਹ ਭਾਵਨਾਵਾਂ ਰੋ- ਰੋੜੀਆਂ ਨੇ, ਉਹਨਾਂ ਦਾ ਵੀ ਖਿਆਲ ਰੱਖੋ। ਤੁਹਾਨੂੰ ਇੱਕ ਟਿਪੀਕਲ ਬੰਦਾ ਤੇ ਸੇਵਾ ਕਰਦਾ ਨਜ਼ਰ ਆ ਗਿਆ। ਹਾਲਾਂਕਿ ਸੇਵਾ ਤੇ ਹਰੇਕ ਮਨੁੱਖਤਾ ਦੇ ਅ, ਕੀਤੀ, ਹਰੇਕ ਬੰਦੇ ਨੇ, ਹਰ ਕਮਿਊਨਿਟੀ ਨੇ ਕੀਤੀ, ਵੱਧ ਚੜ੍ਹ ਕੀਤੀ ਆ, ਲੇਕਿਨ ਖਾਸ ਕਰਕੇ ਤੁਸੀਂ ਹਸਪੀਟਲ ਦੇ ਵਿੱਚੋਂ ਨਾ ਉਹਨੂੰ ਲਾਈਵ ਵੀਡੀਓ ਵਿਖਾਈ ਕਿ ਇਹਨਾਂ ਭੈਣ ਭਰਾਵਾਂ ਦੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚਦੀ ਆ। ਇਹਨਾਂ ਦੀ ਆਵਾਜ਼ ਸੁਣੋ ਮਾਨ ਸਾਹਿਬ। ਇਹਨਾਂ ਲੋਕਾਂ ਨੇ, ਇਹਨਾਂ ਆਮ ਲੋਕਾਂ ਦੇ ਸਿਰੋਂ ਹੀ ਤੁਸੀਂ ਅੱਜ ਮੁੱਖ ਮੰਤਰੀ ਬਣੇ ਹੋ। ਇਹਨਾਂ ਦੇ ਬੱਚੇ, ਇਹਨਾਂ ਦੇ ਸੱਥਾਂ 'ਚ ਤੁਸੀਂ ਜਾ ਕੇ ਬਹਿੰਦੇ ਰਹੇ ਹੋ। ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਮਾਨ ਸਾਹਿਬ। ਕੱਲੇ ਮਨਕੀਰਤ ਔਲਖ ਜਿਹੜਾ ਬੋਰੀਆਂ ਦੇ ਨਾਲ ਪੈਸੇ ਵੰਡਦਾ, ਉਹਦੇ ਨਾਲ ਤੇ ਵੀਡੀਓ ਕਾਲ ਕਰਾ ਕੇ ਵਾਹ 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 ਖੱਟ ਲਈ ਆਪਾਂ। ਇਹ ਇਹਨਾਂ ਭੈਣ ਭਰਾਵਾਂ ਦੀਆਂ ਅਸੀਸਾਂ ਦੇ ਪਾਤਰ ਵੀ ਬਣੋ, ਇਹਨਾਂ ਦੇ ਵੀ ਸੁਣੋ ਤੁਸੀਂ ਕਿਰਪਾ ਕਰਕੇ। ਹੁਣ ਅਸੀਂ ਵੀ ਦੇਖ ਦਾਂਗੇ ਕਿ ਤੁਸੀਂ ਕਿੰਨੇ ਕੁ ਵੀਡੀਓ ਕਾਲ ਦੇ ਨਾਲ ਇਹਨਾਂ ਕੌਂਸਲਰਾਂ ਨਾਲ, ਗਰੀਬਾਂ ਨਾਲ ਗੱਲ ਕਰਦੇ ਹੋ ਤੇ ਕਿੰਨਾ ਕੁ ਤੁਸੀਂ ਆਪਣੀਆਂ ਮੰਗਾਂ ਤੇ ਖਰੇ ਉਤਰਦੇ ਹੋ। ਨਹੀਂ ਤੇ ਜਿਹੜੇ ਹੜ੍ਹਾਂ ਦੇ ਪਾਣੀ ਦਾ ਬੜਾ ਕੁਝ ਰੋੜ ਕੇ ਲੈ ਗਿਆ, ਲੇਕਿਨ ਜਿਹੜੀਆਂ ਇੰਨੀਆਂ ਭੈਣ ਭਰਾਵਾਂ ਦੀਆਂ ਕਦਰਾਂ ਕੀਮਤਾਂ ਤੇ ਬੇਭਰੋਸੀਆਂ ਤੁਸੀਂ ਰੋੜੀਆਂ ਨਾ, ਉਹਦਾ ਖਮਿਆਜਾ ਤੇ ਮੇਰੇ ਖਿਆਲ ਨਾਲ ਆਉਣ ਵਾਲੇ ਸਮੇਂ ਫਿਰ ਤੁਹਾਨੂੰ ਭੁਗਤਣਾ ਪੈਣਾ, ਨਹੀਂ ਤੇ ਮਜਬੂਰਨ ਤੁਹਾਨੂੰ।
ਠੀਕ।
ਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਵੀਰ ਜੀ, ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਇੱਕ ਬੇਨਤੀ ਕਰਨ ਆਏ ਆ ਕਿ ਇਹ ਅੱਜ ਮੇਰੇ ਨਾਲ ਰਾਜਾਸਾਂਸੀ ਹਲਕੇ ਦੇ ਨਗਰ ਕੌਂਸਲ ਦੇ ਪੰਚਾਇਤਾਂ ਦੇ ਜਿਹੜੇ ਨੇ ਅ, ਕੌਂਸਲਰ ਸਾਹਿਬਾਨ ਖੜੇ ਨੇ ਔਰ ਉੱਥੋਂ ਦੇ ਜਿਹੜੇ ਪ੍ਰਧਾਨ ਲਾਏ ਗਏ ਨੇ ਆਮ ਆਦਮੀ ਪਾਰਟੀ ਵੱਲੋਂ, ਉਹ ਬੱਬੂ ਨੇ, ਔਰ ਉਹਨਾਂ ਨੇ ਇਹਨਾਂ ਨੂੰ ਮੀਟਿੰਗ ਦੇ ਦੌਰਾਨ ਅੱਜ ਨਹੀਂ ਪਹਿਲਾਂ ਵੀ ਬੜੀ ਵਾਰ ਬੇਇੱਜ਼ਤ ਕੀਤਾ ਗਿਆ। ਅਖੀਰ ਇਹ ਵੀਰ ਨੇ ਮੈਨੂੰ ਰੋ ਰੋ ਕੇ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਇਹਨਾਂ ਦੱਸਿਆ ਕਿ ਉਹਨਾਂ ਨੂੰ ਜਾਤ ਦੇ ਖਿਲਾਫ ਆਪੱਤੀਜਨਕ ਸ਼ਬਦ ਬੋਲੇ ਆ, ਇਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਇਹਨਾਂ ਨੂੰ ਵਿਕਾਊ ਦੱਸਿਆ ਗਿਆ ਕਿ ਤੁਸੀਂ ਮਜ਼੍ਹਬੀ ਸਿੱਖ ਕੌਮ ਦੇ ਲੋਕ ਜਿਹੜੇ ਵਿਕਾਊ ਹੋ, ਤੁਸੀਂ ਵਿਕਾਊ ਕੌਮ ਦੇ ਨੁਮਾਇੰਦੇ ਹੋ ਤੁਸੀਂ। ਔਰ ਇਹਨਾਂ ਦੀਆਂ ਫੋਟੋਆਂ ਚੋਰੀ ਇਹਨਾਂ ਦੀ ਵੀਡੀਓ ਬਣਾਈ ਹੈ ਔਰ ਇਹਨਾਂ ਦੀਆਂ ਵੀਡੀਓ ਬਣਾ ਕੇ ਤੇ ਇਹਨਾਂ ਦੀ ਫੋਟੋ ਬੇਸ਼ੱਕ ਕਰਕੇ ਨਾਲ ਤੇ ਉਹਨਾਂ ਨੂੰ ਦੱਲੇ ਸ਼ਬਦ ਵਰਤਿਆ ਕਿ ਇਹ ਦੱਲੇ ਹੋ ਤੁਸੀਂ। ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ ਕਿ ਅਜੇ ਤਾਂ ਸਰੰਗੜੇ ਵਾਲਾ ਮਾਮਲਾ ਨਹੀਂ ਅ, ਠੰਡਾ ਹੋਇਆ। ਪਹਿਲਾਂ ਵੀ ਇੱਥੋਂ ਇੱਕ ਆਮ ਆਦਮੀ ਪਾਰਟੀ ਨੇ ਸਰਪੰਚ ਚੁਣਿਆ ਔਰ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਸਾਰੇ ਨਗਰ ਦੇ ਸਾਂਝੇ ਹੁੰਦੇ ਆ, ਤੇ ਉਹ ਅਜੇ ਉਹ ਮਸਲਾ ਨਹੀਂ ਸੀ ਠੰਡਾ ਹੋਇਆ ਤੇ ਇਹ ਵਾਲਾ ਮਸਲਾ ਆ ਗਿਆ। ਇਸ ਤੋਂ ਪਹਿਲਾਂ ਵੀ ਇੱਕ ਮਸਲਾ ਹੋਰ ਸੀ। ਹੁਣ ਇਹ ਜਦੋਂ ਭੈਣ ਭਰਾਵਾਂ ਦੀਆਂ ਅ, ਗਤੀਵਿਧੀਆਂ ਮੇਰੇ ਤੱਕ ਪਹੁੰਚਦੀਆਂ ਤੇ ਮੈਨੂੰ ਮਜਬੂਰਨ ਐਜ ਏ ਗੁਰਸਿੱਖ ਬੋਲਣਾ ਪੈਂਦਾ। ਹਾਲਾਂਕਿ ਮੈਂ ਚਾਹੁੰਦਾ ਨਹੀਂ ਆ ਕਿ ਮੈਂ ਗੁਰਸਿੱਖ ਹੋ ਕੇ ਜਾਤ ਪਾਤ ਦੀ ਗੱਲ ਕਰਾਂ, ਇਹ ਗੁਰੂ ਸਾਹਿਬ ਦੇ ਸਿਧਾਂਤ ਕਹਿੰਦੇ ਨਹੀਂ, ਲੇਕਿਨ ਮਜਬੂਰਨ ਸਾਨੂੰ ਕਰਨਾ ਪੈਂਦਾ। ਆ ਪੰਜਾਬ ਦੇ ਵਿੱਚ ਹੜ੍ਹ ਆ ਗਿਆ, ਸਭ ਕੁਝ ਰੋੜ ਕੇ ਲੈ ਗਿਆ, ਪਰ ਹੰਕਾਰ ਸਾਡਾ ਇਹ ਧੌਣ ਦੇ ਕਿੱਲੇ ਨਹੀਂ ਸਾਡੇ ਰੋੜ ਕੇ ਲੈ ਕੇ ਜਾ ਸਕੇ। ਸੋ ਇਹ ਸਾਡੀਆਂ ਭੈਣਾਂ ਨੂੰ ਦੱਲੇ ਸ਼ਬਦ ਵਰਤਿਆ ਗਿਆ, ਸਾਡੇ ਵੀਰਾਂ ਨੂੰ ਦੱਲੇ ਸ਼ਬਦ ਵਰਤਿਆ ਗਿਆ, ਸਾਡੇ ਸਮਾਜ ਨੂੰ ਆਏ ਦਿਨ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾ ਉਹ ਟਾਰਗੇਟ ਕੀਤਾ ਜਾ ਰਿਹਾ। ਸੋ ਕਿਰਪਾ ਕਰਕੇ ਅਸੀਂ ਬੇਨਤੀ ਕਰਨ ਆਏ ਆ, ਜੇਕਰ ਦੋ ਦਿਨ ਦਾ ਸਮਾਂ ਡੀਸੀ ਸਾਹਿਬ ਨੂੰ ਕਿਹਾ ਸੀ ਜੀ, ਅੱਜ ਸ਼ਨੀਵਾਰ ਆ, ਕੱਲ ਐਤਵਾਰ ਆ, ਸੋਮਵਾਰ ਦਾ ਦਿਨ ਅਸੀਂ ਇਹਨਾਂ ਨੂੰ ਅ, ਫਾਲਤੂ ਦਿੰਨੇ ਆ, ਨਹੀਂ ਤੇ ਮੰਗਲਵਾਰ ਜਿਹੜਾ ਵਾ ਵੱਡੇ ਲੈਵਲ ਤੇ ਮੈਂ ਆਪਣੇ ਸਮਾਜ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਔਰ ਉਹ ਪਹੁੰਚਦੇ ਵੀ ਆ। ਤੇ ਜਿੱਦਾਂ ਸਰਾਂਗੜੇ ਦੇ ਵਿੱਚ ਇਕੱਠ ਹੋਇਆ ਸੀ, ਇਸ ਤੋਂ ਦੁੱਗਣਾ ਇਕੱਠ ਆਪਾਂ ਏਅਰਪੋਰਟ ਰੋਡ ਜਾਮ ਕਰਾਂਗੇ। ਫਿਰ ਉਹਦੇ ਵਿੱਚ ਸਾਨੂੰ ਪ੍ਰਸ਼ਾਸਨ ਨਾ ਕਵੇ ਵੀ ਇੱਥੇ ਕੋਈ ਸਰਕਾਰੀ ਡਿਊਟੀਆਂ ਲੱਗੀਆਂ ਨੇ ਜਾਂ ਵਿਘਨ ਪਾਉਂਦੇ ਆ ਕੁਝ ਵੀ, ਭਾਵੇਂ ਜਿਹੜਾ ਵੀ ਇਹਨਾਂ ਨੇ ਕੋਈ ਸਾਡੇ ਤੇ ਤਸ਼ੱਦਦ ਕਰਨਾ ਪਰ ਸ਼ਰੇਆਮ ਕਰ ਸਕਦਾ। ਅਸੀਂ ਉਨੀ ਦੇਰ ਤੱਕ ਉੱਠਣਾ ਨਹੀਂ ਹੈ ਜਿੰਨੀ ਦੇਰ ਤੱਕ ਉਹ ਵੀਰ ਤੇ ਕਾਰਵਾਈ ਨਹੀਂ ਹੁੰਦੀ ਤੇ ਜਿੰਨੀ ਦੇਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ। ਮੇਰੇ ਭਰਾ
ਦਵਿੰਦਰ ਜੀ, ਕਿਸ ਤਰ੍ਹਾਂ ਦੇ ਕਿਸੇ ਜਿਹੜੀ ਸਾਰਗੜੇ 'ਚ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਸੀ, ਉਹ ਵੀ ਰਾਜਸਾਂਸੀ ਹਲਕਾ ਸੀ, ਇਹ ਵੀ ਰਾਜਾਸਾਂਸੀ ਦੇ ਇਲਾਕੇ ਆ, ਪਿੰਡਾਂ ਇਲਾਕੇ ਦਾ ਮਾਮਲਾ ਵਾ।
ਜੀ।
ਕੀ ਲੱਗਦਾ ਨਹੀਂ ਬਾਰ-ਬਾਰ ਜਿਹੜੇ ਆਮ ਆਦਮੀ ਪਾਰਟੀ ਦੇ ਇਸ ਤਰ੍ਹਾਂ ਜਿਹੜੇ ਵਰਕਰ ਨੇ ਜਾਂ ਸਰਪੰਚ ਨੇ, ਉਹਨਾਂ ਵੱਲੋਂ ਹੀ ਕਿਉਂ ਇਸ ਤਰ੍ਹਾਂ ਜਾਤੀ ਸੂਚਕ ਗੱਲਾਂ ਕੀਤੀਆਂ ਜਾਂਦੀਆਂ ਨੇ?
ਦੋ ਚੀਜ਼ਾਂ ਇਹਦੇ 'ਚ, ਮੈਂ ਆਮ ਆਦਮੀ ਪਾਰਟੀ ਦਾ ਦੋਸ਼ ਨਹੀਂ ਮੰਨ ਸਕਦਾ। ਪਾਰਟੀ ਨਹੀਂ ਕਦੇ ਵੀ ਕਹਿੰਦੀ ਕਿਸੇ ਨੂੰ, ਕਿਸੇ ਨੁਮਾਇੰਦੇ ਨੂੰ ਨਹੀਂ ਕਹਿੰਦੀ ਕਿ ਤੁਸੀਂ ਗਲਤ ਕਰੋ, ਲੇਕਿਨ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਇਹ ਮੈਂ ਕਹਿੰਦਾ ਵੀ ਅ, ਬੇਸਮਝੀ ਦੇ ਨਾਲ ਅਨਪੜ੍ਹ ਲੋਕ ਅੱਗੇ ਲਾਏ ਨਾ, ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਦੇਖਣਾ ਪੈਣਾ ਵੀ ਇਹ ਛੋਟੇ ਲੈਵਲ ਤੇ ਆਮ ਬੰਦੇ ਨਾਲ ਵਿਵਹਾਰ ਕੀ ਕਰਦੇ ਆ। ਇਹ ਇੱਥੇ ਸਰਕਾਰਾਂ ਪਹਿਲੀਆਂ ਵੀ ਬੜੀਆਂ ਆਈਆਂ ਨੇ, ਕਦੇ ਇਹਨਾਂ ਦਾ ਕਦੇ ਸੁਣਿਆ ਸੀ ਤੁਸੀਂ ਕਿਤੇ ਮਾਮਲਾ?
ਬਹੁਤ ਘੱਟ, ਰੇਅਰ। ਲੇਕਿਨ ਆ ਇੱਕ ਜਦੋਂ ਦੀ ਇੱਕ ਭੈਣ ਬੇਸਿਕਲੀ ਟਿਪੀਕਲ ਆ ਜਿਹੜੀ ਲਾਈ ਹੈ ਨਾ, ਆ ਜਿਹੜੀ ਪ- ਪਤਾ ਨਹੀਂ ਉਹਦੀਆਂ ਵੀਡੀਓ ਵੀ ਬੜੀਆਂ ਵੰਨ ਸਵੰਨੀਆਂ ਦੇ ਵਾਇਰਲ ਹੁੰਦੀਆਂ ਨੇ ਹੜ ਹੜਾਂ ਦੇ ਵਿੱਚ, ਕਰਨਾ ਉਹਨੇ ਕੁਝ ਨਹੀਂ ਆ, ਡੱਕਾ ਤੋੜਨਾ ਨਹੀਂ ਆ, ਸਲਾਹਾਂ ਫਰੀ ਦੀਆਂ। ਹਾਂਜੀ, ਉਹ ਜਦੋਂ ਦੀ ਉਹ ਭੈਣ ਇੱਥੇ ਆਈ ਨਾ, ਉਹਨੇ ਬੇੜਾ ਗਰਕ ਕਰ ਰੱਖਤਾ ਹਲਕੇ ਦਾ। ਮੈਂ ਤੁਹਾਨੂੰ ਸੱਚੀ ਤੇ ਸਪਸ਼ਟ ਗੱਲ ਕਵਾਂ, ਔਰ ਉਹਨੂੰ ਕਮ ਸੇ ਕਮ ਦੇਖਣਾ ਚਾਹੀਦਾ ਔਰ ਹਾਈ ਕਮਾਨ ਨੂੰ ਦੇਖਣਾ ਚਾਹੀਦਾ ਕਿ ਅਸੀਂ ਕੋਈ ਪੜ੍ਹਿਆ ਲਿਖਿਆ ਸੁਚੱਜੇ ਢੰਗ ਦਾ ਬੰਦਾ ਜਿਹੜਾ ਲਾਈਏ ਆਪਾਂ, ਜਿਹੜਾ ਕਮ ਸੇ ਕਮ ਸਾਨੂੰ ਭਾਈਚਾਰਕ ਸਾਂਝ ਦੇ ਧਾਗੇ ਦੇ ਵਿੱਚ ਪਰੋ ਕੇ ਹਰੇਕ ਭੈਣ ਭਰਾ ਨੂੰ ਉਹਦਾ ਬਣਦਾ ਮਾਣ ਸਨਮਾਨ ਦੇਵੇ ਮੇਰਾ ਭਰਾ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਹੋਊਗੀ ਜੇਕਰ ਇਹ ਨਹੀਂ?
ਦੇਖੋ, ਸਾਡੇ ਵੱਲੋਂ ਕਾਰਵਾਈ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ, ਅਸੀਂ ਤਾਂ ਮੰਗ ਲੈ ਕੇ, ਵੇਖੋ, ਇਹ ਉਸ ਬੰਦੇ ਨੇ ਕਾਨੂੰਨ ਨੂੰ ਹੱਥ 'ਚ ਲਿਆ। ਅਸੀਂ ਆਪਣੇ ਆਪ ਨੂੰ ਅ- ਸਮਰਪਿਤ ਕਰ ਰਹੇ ਹਾਂ ਕਿ ਕਾਨੂੰਨ ਸਾਨੂੰ ਹੱਥਾਂ 'ਚ ਲੈ ਲੇ। ਇਸ ਤੋਂ ਬਾਅਦ ਜੇਕਰ ਕਾਨੂੰਨ ਸਾਨੂੰ ਹੱਥਾਂ 'ਚ ਨਹੀਂ ਲਏਗਾ ਤਾਂ ਮਜਬੂਰਨ ਸਾਨੂੰ ਕਾਨੂੰਨ ਹੱਥਾਂ 'ਚ ਲੈਣਾ ਪੈਣਾ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਕਿ ਦੋ ਦਿਨ ਦਾ ਸਮਾਂ, ਨਹੀਂ ਤੇ ਇਹ ਜਥੇਬੰਦੀਆਂ ਹੋਰ ਵੀ ਵੱਡੇ ਲੈਵਲ ਤੇ ਆਪਾਂ ਏਅਰਪੋਰਟ ਰੋਡ ਜਾਮ ਕਰਾਂਗੇ। ਅਜੇ ਸਰੰਗੜੇ ਵਾਲਾ ਮਾਮਲਾ ਵੀ ਠੰਡਾ ਨਹੀਂ ਹੋਇਆ, ਉਹ ਸਰਪੰਚ ਨੇ ਬਾਹਰੋਂ ਬਾਹਰ ਜ਼ਮਾਨਤਾਂ ਕਰਵਾ ਲਈਆਂ। ਜੇ ਕੋਈ ਅਫਸਰ ਕਿਸੇ ਐ- ਐਸੀ ਸਮਾਜ ਦੇ ਭੈਣ ਭਰਾ ਦੀ ਹਿੱਕ ਠੋਕ ਕੇ ਉਹਨਾਂ ਦੀ ਮਦਦ ਕਰਦਾ, ਆਪਣੇ ਲੈਵਲ ਤੇ ਆਪਣੀ ਡਿਊਟੀ ਨਿਭਾਉਂਦਾ, ਤੇ ਉਹਨਾਂ ਦੇ ਉੱਪਰ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਉਹਨਾਂ ਨੂੰ ਉਹਨਾਂ ਤੇ ਪੋਲੀਟੀਕਲ ਦਬਾਅ ਪਾਇਆ ਜਾਂਦਾ, ਸੋ ਇਹ ਕਦਾਚਿਤ ਬਰਦਾਸ਼ਤ ਨਹੀਂ ਹੋਏਗਾ। ਜੇਕਰ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕਿਸੇ ਕਿਸਮ ਦਾ ਕੋਈ ਵੀ ਅਫਸਰ ਦਬਾਅ, ਅਫਸਰ ਦੇ ਉੱਪਰ ਕੋਈ ਦਬਾਅ ਪਾਏਗਾ, ਆਪਾਂ ਉਹ ਅਫਸਰ ਦੇ ਨਾਲ ਵੀ ਹਿੱਕ ਠੋਕ ਕੇ ਮੇਰੇ ਭਰਾ ਖੜੇ ਆ ਮੇਰੇ।
ਧੰਨਵਾਦ। ਇੱਧਰ ਲਿਆਓ ਯਾਰ, ਥੋੜਾ ਫਰੇਮ ਸਾਡੀ ਪਾਰਟੀ ਦੇ।